ਇਸ ਵੇਲੇ ਤੁਹਾਨੂੰ ਇਸ ਤਰ੍ਹਾਂ ਦੀ ਤਸਵੀਰ ਦਿਖਾ ਰਹੇ ਹਾਂ ਜਿਸ ਨੂੰ ਦੇਖ ਕੇ ਕਿਸਾਨ ਨੂੰ ਕਿਵੇਂ ਘਾਟਾ ਪੈਂਦਾ ਹੈ, ਉਹ ਸਾਰੀ ਕਹਾਣੀ ਤੁਹਾਡੇ ਸਾਹਮਣੇ ਆ ਜਾਵੇਗੀ। ਕਪੂਰਥਲਾ ਦੀ ਦਾ ਅਸੀਂ ਮੰਡੀ ਦੇ ਵਿੱਚ ਪਹੁੰਚੇ ਹਾਂ, ਸਬਜ਼ੀ ਵਾਲੀ ਮੰਡੀ ਦੇ ਵਿੱਚ। ਤਾਂ ਇੱਥੇ ਜਿਹੜੇ ਕਿਸਾਨ ਗੋਭੀ ਦੀ ਫਸਲ ਲੈ ਕੇ ਆ ਰਹੇ ਨੇ, ਉਹਨਾਂ ਨੂੰ ਭਾਰੀ ਘਾਟੇ ਦਾ ਸਾਹਮਣਾ ਕਰਨਾ ਪੈ ਰਿਹਾ। ਗੋਭੀ ਦਾ ਮੁੱਲ ਪ੍ਰਤੀ ਕਿਲੋ ਦੋ ਤੋਂ ਤਿੰਨ ਰੁਪਏ ਪੈ ਰਿਹਾ। ਇਹੋ ਹੀ ਗੋਭੀ ਕਿਸੇ ਵੇਲੇ ਪੰਜਾਹ, ਸੱਠ, ਸੱਤਰ ਰੁਪਏ ਕਿਲੋ ਵਿਕਦੀ ਸੀ। ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਸਿਰਫ ਇੱਕ ਦੋ ਮਹੀਨੇ ਹੀ ਗੁਜ਼ਰੇ ਨੇ। ਤਾਂ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪ੍ਰਤੀ ਏਕੜ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਘਾਟਾ ਪੈ ਰਿਹਾ, ਕਿਉਂਕਿ ਕਿਸਾਨਾਂ ਦਾ ਤਰਕ ਹੈਗਾ ਕਿ ਜਿੰਨਾ ਉਹ ਫਸਲ ਦੇ ਉੱਪਰ ਲਾਗਤ ਲਾਉਂਦੇ ਨੇ, ਜਿੰਨਾ ਫਸਲ ਨੂੰ ਪੈਦਾ ਕਰਨ ਵਾਸਤੇ ਖਰਚਾ ਕਰਦੇ ਨੇ, ਓਨਾ ਵੀ ਕਿਸਾਨਾਂ ਨੂੰ ਇਸ ਵੇ ਬਹੁਤ ਅਹਿਮ ਤਸਵੀਰ। ਤਾਂ ਇਹ ਤਸਵੀਰਾਂ ਕਪੂਰਥਲਾ ਦੀ ਸਬਜ਼ੀ ਮੰਡੀ ਤੋਂ ਨੇ। ਬਹੁਤ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਇੱਕ ਪਾਸੇ ਦੇਸ਼ ਦਾ ਅੰਨਦਾਤਾ ਆਪਣੇ ਹੱਕਾਂ ਵਾਸਤੇ ਬਾਰਡਰਾਂ ਤੇ ਬੈਠਾ ਹੈ, ਇਸੇ ਕਰਕੇ ਬੈਠਾ ਹੈ ਕਿ ਉਸ ਨੂੰ ਐਮਐਸਪੀ ਦਿੱਤੀ ਜਾਵੇ, ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ, ਤਾਂ ਜੋ ਉਹ ਘੱਟੋ ਘੱਟ ਓਨਾ ਤਾਂ ਉਸ ਨੂੰ ਪ੍ਰੋਫਿਟ ਹੋ ਸਕੇ ਜਿੰਨਾ ਫਸਲ ਤੇ ਖਰਚਾ ਹੋਇਆ। ਘੱਟੋ ਘੱਟ ਸਮਰਥਨ ਮੁੱਲ ਦਾ ਭਾਵ ਇਹ ਹੁੰਦਾ ਕਿ ਕਿਸੇ ਵੀ ਚੀਜ਼ ਦਾ ਘੱਟ ਤੋਂ ਘੱਟ ਮੁੱਲ। ਉਹ ਕਿਸਾਨ ਮੁੱਲ ਲੈਣ ਵਾਸਤੇ ਧਰਨੇ ਤੇ ਬੈਠਾ ਹੈ। ਦੂਜੇ ਪਾਸੇ ਮੰਡੀਆਂ ਦੇ ਵਿੱਚ ਕਿਸਾਨ ਰੁਲ ਰਿਹਾ ਹੈ। ਕਾਰਨ ਇਹੋ ਹੀ ਹੈ ਕਿ ਮੰਡੀਆਂ 'ਚ ਕਿਸਾਨਾਂ ਨੂੰ ਨਾ ਰੁਲਣਾ ਪਵੇ, ਇਸੇ ਕਰਕੇ ਕਿਸਾਨ ਐਮਐਸਪੀ ਦੀ ਮੰਗ ਕਰ ਰਹੇ ਨੇ, ਪਰ ਸਰਕਾਰ ਅੜੀ ਹੋਈ ਹੈ, ਸਰਕਾਰ ਐਮਐਸਪੀ ਨਹੀਂ ਦੇਣਾ ਚਾਹੁੰਦੀ। ਤਾਂ ਇਹ ਤਸਵੀਰਾਂ ਸਾਨੂੰ ਤੁਹਾਨੂੰ ਭਾਵੁਕ ਕਰ ਦੇਣਗੀਆਂ। ਕਪੂਰਥਲਾ ਤੋਂ ਇਹ ਤਸਵੀਰਾਂ ਇਸ ਵੇਲੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੰਡੀਆਂ ਦੇ ਵਿੱਚ ਬੇਕਦਰੀ ਹੈ। ਇੱਕ ਪਾਸੇ ਆਹ ਗੋਭੀ ਦੀ ਫਸਲ ਹੈ ਜਿਸ ਦਾ ਤੁਹਾਨੂੰ ਕਿਸਾਨਾਂ ਨੂੰ ਦੋ ਤੋਂ ਤਿੰਨ ਰੁਪਏ ਭਾਅ ਮਿਲਦਾ ਹੈ, ਪਰ ਜਦੋਂ ਇਹ ਗੋਭੀ ਉਹਨਾਂ ਰੇਹੜੀਆਂ ਦੇ ਉੱਪਰ ਪਹੁੰਚ ਜਾਂਦੀ ਹੈ ਤਾਂ ਇਸ ਦਾ ਭਾਅ ਕਈ ਗੁਣਾ ਵੱਧ ਜਾਂਦਾ ਹੈ। ਸਿਰਫ ਕੁਝ ਹੀ ਮੀਟਰ ਦਾ ਫਾਸਲਾ ਹੈ ਤੇ ਕੁਝ ਮੀਟਰਾਂ ਦਾ ਫਾਸਲਾ ਤੈਅ ਕਰਕੇ ਇਹ ਗੋਭੀ ਦੋ ਤੋਂ ਤਿੰਨ ਰੁਪਏ ਕਿਲੋ ਤੋਂ ਵੱਧ ਕੇ ਪਹੁੰਚ ਜਾਂਦੀ ਹੈ ਦਸ ਤੋਂ ਬਾਰਾਂ ਰੁਪਏ ਕਿਲੋ। ਹੁਣ ਰੇਹੜੀਆਂ ਵਾਲੇ ਕਿਸ ਭਾਅ ਗੋਭੀ ਦੇ ਰਹੇ ਨੇ, ਇਹ ਵੀ ਤੁਹਾਨੂੰ ਅਸੀਂ ਦੱਸਾਂਗੇ, ਇਹ ਵੀ ਤਸਵੀਰ ਦਿਖਾਵਾਂਗੇ। ਤਾਂ ਅਸਲ ਵਿੱਚ ਇਸ ਦੇ ਪਿੱਛੇ ਕਾਰਨ ਕੀ ਹੈਗਾ, ਕਿਉਂ ਫਸਲਾਂ ਦੀ ਇੰਨੀ ਬੇਕਦਰੀ ਹੁੰਦੀ ਹੈ, ਖਾਸ ਕਰਕੇ ਸਬਜ਼ੀਆਂ ਦੀ ਫਸਲ, ਕਿਉਂਕਿ ਸਬਜ਼ੀਆਂ ਦੀ ਫਸਲ ਨੂੰ ਹਮੇਸ਼ਾ ਹੀ ਆ ਜੂਏ ਦੀ ਫਸਲ ਗਿਣਿਆ ਜਾਂਦਾ ਹੈ। ਕਦੀ ਵਾਧਾ, ਕਦੀ ਘਾਟਾ, ਕਦੀ ਸੋਨਾ ਤੇ ਕਦੀ ਫਿਰ ਮਿੱਟੀ।
ਤਾਂ ਇਹ ਮੰਡੀ ਦੇ ਵੀ ਮਾੜੇ ਹਾਲਾਤ ਨੇ, ਕਿਉਂਕਿ ਫਸਲ ਜਦੋਂ ਇੱਥੋਂ ਤਿਆਰ ਹੁੰਦੀ ਹੈ ਫਿਰ ਸਾਫ਼ ਸਫਾਈ ਦੇ ਵਿੱਚ ਦਿੱਕਤ ਆਉਂਦੀ ਹੈ। ਇਹ ਤਸਵੀਰਾਂ ਇਸ ਵੇਲੇ ਦੇਖ ਸਕਦੇ ਹੋ ਕਪੂਰਥਲਾ ਦੀ ਆ ਮੰਡੀ ਦੀਆਂ ਹੈਗੀਆਂ ਨੇ। ਕੁਝ ਰੇਹੜੀ ਵਾਲਿਆਂ ਨੂੰ ਵੀ ਪੁੱਛਾਂਗੇ ਕਿ ਉਹ ਕਿਸ ਭਾਅ।
ਭਾਈ ਨਿਊਜ਼
ਹਾਂਜੀ,
ਮੰਡੀ ਦਾ ਹਾਲ ਚਾਲ।
ਗੋਭੀ ਤੇ ਗੋਭੀ ਦੀ ਫਸਲ।
ਅੱਛਾ।
ਤੁਸੀਂ ਵੀ ਲੈ ਗਏ?
ਹਾਂਜੀ।
ਅਹ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਹਾਂਜੀ ਗੁਰਵਿੰਦਰ ਜੀ, ਕਿਹੜੇ ਪਿੰਡੋਂ ਗੋਭੀ ਦੀ ਫਸਲ ਲੈ ਕੇ ਆਏ?
ਗੋਭੀ ਦੀ ਭਗਵਾਨਪੁਰ ਤੋਂ ਜੀ।
ਤਾਂ ਸਰ, ਕੀ ਭਾਅ ਮਿਲ ਰਿਹਾ ਤੁਹਾਨੂੰ?
ਭਾਅ ਸਰ ਪਤਾ ਨਹੀਂ, ਅਸੀਂ ਤਾਂ ਡਰਾਈਵਰ ਆ ਮੈਂ।
ਠੀਕ ਹੈ, ਜਿਨ੍ਹਾਂ ਦੇ ਨਾਲ ਆਉਣੇ ਕੀ ਉਹਨਾਂ ਨੂੰ ਬਚਤ ਹੋ ਰਹੀ ਆ?
ਬਚਤ ਨਹੀਂ ਸਰ, ਗੋਭੀ ਦਾ ਬਹੁਤ ਮੰਦਾ ਹਾਲ ਹੈ ਜੀ। ਗੋਭੀ ਬਹੁਤ ਜ਼ਿਆਦਾ ਹੋ ਗਈ ਹੈ ਜੀ।
ਕਾਰਨ ਕੀ ਹੈਗਾ ਕਿ ਇਹ ਇਹਦਾ?
ਕਾਰਨ ਕੀ, ਤਕਰੀਬਨ ਜ਼ਿਆਦਾਤਰ ਕਿਸਾਨਾਂ ਨੇ ਲਾਈ ਪਈ ਆ ਜ਼ਿਆਦਾ। ਤੇ ਜਦੋਂ ਜ਼ਿਆਦਾ ਹਰ ਤੁਹਾਨੂੰ ਪਤਾ ਵਾ ਕੋਈ ਵੀ ਫਸਲ ਆ ਲੋੜ ਤੋਂ ਵੱਧ ਜ਼ਿਆਦਾ ਸਬਜ਼ੀ ਵੱਧ ਜਾਂਦੀ ਆ, ਉਹਦਾ ਭਾਅ ਥੱਲੇ ਡਿੱਗਦਾ ਹੀ ਆ ਜੀ।
ਠੀਕ ਹੈ। ਪਰ ਇਹ ਦੇਖਦੇ ਕਿ ਰੇਹੜੀਆਂ ਵਾਲੇ ਤਾਂ ਉਸੇ ਹਿਸਾਬ ਨਾਲ ਦਿੰਦੇ ਜਾਂ ਦੁਕਾਨਾਂ ਵਾਲੇ।
ਇਹ ਇਹਨਾਂ ਹਾਂਜੀ, ਇਹ ਪਰਚੂਨ ਚ ਲੈਂਦੇ ਆ ਜੀ, ਇਹਨਾਂ ਦੇ ਉਸ ਹਿਸਾਬ ਨਾਲ ਦੇਣੀ ਆ ਤੁਹਾਨੂੰ ਪਤਾ ਜੀ। ਇਹਨਾਂ ਨੇ ਮਹਿੰਗੇ ਰੇਟ ਤੇ ਦੇਣੀ ਆ ਜੀ ਪਰਚੂਨ 'ਚ।
ਠੀਕ ਠੀਕ। ਤਾਂ ਇਹ ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ ਕਪੂਰਥਲਾ ਤੋਂ। ਕੁਝ ਰੇਹੜੀਆਂ ਵਾਲੇ ਵੀ ਨੇ, ਉਹਨਾਂ ਦਾ ਭਾਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਅ, ਨਮਸਕਾਰ ਜੀ। सर, गोभी का क्या रेट है?
वो भी बहुत सस्ता है, दो रुपये, ढाई रुपये, तीन रुपये बस।
ठीक है, तो रेड़ी आप कितने को बेच रहे हैं?
मैं दस का डेढ़ किलो, दो किलो।
ठीक है, तो आपको प्रॉफिट होता है इसमें कि नहीं?
अभी घाटे में जा रहे हैं, बिकता ही नहीं है, नहीं बिकता है। देखो रखे रखे काले हो जाता है, तो उसको सोचना पड़ेगा थोड़ी देर में।
ठीक है, तो ये ऐसा प्रॉब्लम क्यों आता है? आप कितनी देर से मंडी में लगाते हो ये रेड़ी?
ये मैं तो काफ़ी देर से लगाता हूँ, बीस पच्चीस साल हो गया, पर ये अब की बार ना एकदम से एकाएक ज़्यादा हो गया गोभी।
पहले कभी हुआ गोभी का ऐसा हाल?
नहीं, पहले कभी तो नहीं हुआ है।
तो बाकी कैसे हैं अबाउ टमाटर, आलू?
टमाटर तीस रुपये।
जब मंडी में कोई सुनाई नहीं हैगी, ठीक है, कोई सुनाई नहीं है कि सब बुंड मार रखे हैं मोटे मंडी में, कोई सुनाई नहीं हैगी। देखो पूरा गंद पिया है, कहते हर बार मशीन वो तेल खत्म हो गया, तेल ही नहीं भराते हो, सुनाई नहीं है, कहते हर बार तेल खत्म हो गया। मंडी में फीस जा रही तो कहाँ जा रही है?
ਤੋ ਇਹ ਅ, ਇਸ ਵੇਲੇ ਤਸਵੀਰਾਂ ਦੇਖ ਸਕਦੇ ਹੋ ਕਪੂਰਥਲਾ ਤੋਂ।
ਤਾਂ ਇਸ ਭਾਅ ਨਾਲ ਤੁਹਾਡਾ ਜਿਹੜਾ ਲਾਗਤ ਮੁੱਲ ਪੂਰਾ ਹੋ ਰਿਹਾ?
ਨਹੀਂ, ਲਾਗਤ ਵੀ ਨਹੀਂ ਹੋ ਰਿਹਾ ਸਾਡੀ ਤੇ ਲੇਬਰਾਂ ਵੀ ਨਹੀਂ ਪੂਰੀਆਂ ਹੋਣ ਡਈਆਂ ਇਸ ਮੁੱਲ ਦੇ ਹਿਸਾਬ ਦੇ ਨਾਲ। ਜੇ ਵੇਖਿਆ ਜਾਏ ਤਾਂ ਪਰ ਏਕੜ ਦੇ ਵਿੱਚ ਸਾਨੂੰ ਚਾਲੀ ਹਜ਼ਾਰ ਰੁਪਇਆ ਘਾਟਾ ਪੈਣ ਡਿਆ।
ਕਿੱਲੇ ਦਾ ਕਿੰਨਾ ਕੁ ਖਰਚਾ ਆ ਜਾਂਦਾ ਗੋਭੀ ਲਾਉਣ ਦਾ?
ਗੋਭੀ ਲਾਉਣ ਤੇ ਵੇਖੋ ਸਾਰੀਆਂ ਗਡਾਈਆਂ, ਬੀਜ, ਪਨੀਰੀ ਪਾ ਕੇ ਸੱਠ ਹਜ਼ਾਰ ਰੁਪਏ ਦੇ ਲਾਗੇ ਬੰਨੇ ਖਰਚਾ ਆਉਂਦਾ ਜੀ।
ਜਦੋਂ ਅੱਜ ਤੋਂ ਵੀਹ ਦਿਨ ਪਹਿਲਾਂ ਟਰਾਲੀ ਇਹ ਗੋਭੀ ਦਾ ਭਾਅ ਸੱਤਰ ਰੁਪਏ ਸੀ, ਉਦੋਂ ਕਿੰਨੇ ਨੂੰ ਟਰਾਲੀ ਵਿਕਦੀ ਸੀ ਤੇ ਹੁਣ ਕਿੰਨੇ ਨੂੰ?
ਸੱਤਰ ਰੁਪਏ ਰੇਟ ਜਦੋਂ ਸੀ ਉਦੋਂ ਮਹਾਰਾਜ ਉਹਨਾਂ ਬੰਦਿਆਂ ਦੇ ਝੋਨੇ ਮਰ ਗਏ ਸੀ ਸਾਰਿਆਂ ਦੇ ਦਰਿਆ ਦੇ ਵਿੱਚ। ਉਹਨਾਂ ਬੰਦਿਆਂ ਨੇ, ਪਰਿਵਾਰਾਂ ਨੇ ਰਲ ਮਿਲ ਕੇ ਕਿਤੋਂ ਪਨੀਰੀ ਮੁੱਲ ਲੈ ਕੇ ਕੁਛ ਕਰਕੇ ਉੱਥੇ ਗੋਭੀ ਦੀ ਖੇਤੀ ਕਰੀ। ਉਹਦਾ ਕੋਈ ਇੰਨਾ ਬੈਨੀਫਿਟ ਕੁਛ ਪਰਿਵਾਰਾਂ ਨੂੰ ਹੋਇਆ। ਜੇ ਆਪਾਂ ਕਹਿ ਦਈਏ ਵੀ ਸਾਰੇ ਇਹਨਾਂ ਨੇ ਗੋਭੀ ਲਾ ਲਈ, ਸਾਰਿਆਂ ਨੇ ਬਿਲਕੁਲ ਨਹੀਂ ਲਾਈ।
ਇਹਦਾ ਕਾਰਨ ਕੀ ਹੋ ਜਾਂਦਾ, ਕਿਉਂਕਿ ਕਦੀ ਸੱਤਰ ਰੁਪਏ ਤੇ ਕਦੀ ਸੱਤਰ ਪੈਸੇ?
ਇਹ ਜਦੋਂ ਸੱਤਰ ਰੁਪਏ ਹੁੰਦੀ ਹੈ ਜੀ, ਚਲੋ ਹਰੇਕ ਬੰਦੇ ਦਾ ਦਿਲ ਕਰਦਾ ਮੈਂ ਵੱਧ ਤੋਂ ਵੱਧ ਕਮਾਈ ਕਰਾਂ। ਉਦੋਂ ਸਾਡੇ ਵਰਗਾ ਵੀ ਲਾ ਦਿੰਦਾ ਵਿੱਚ ਵੀ, ਜਿਹਨੇ ਦੋ ਕਨਾਲਾਂ ਲਾਣੀ ਉਹ ਚਾਰ ਲਾ ਦਿੰਦਾ। ਤੇ ਹੁਣ ਜਿਹੜੀ ਗੱਲ ਹੈ ਵੀ ਦੋ ਰੁਪਏ ਹੋ ਗਈ ਗੋਭੀ, ਤੇ ਜ਼ਿਮੀਂਦਾਰ ਉੱਥੇ ਮਰਨ ਡੇ ਵਿਚਾਰੇ ਠੰਡ ਦੇ ਵਿੱਚ ਧਰਨੇ ਲਾ ਲਾ ਕੇ, ਤੇ ਸਾਡੀ ਤਾਂ ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਦੋ ਰੁਪਏ ਗੋਭੀ ਘਾਹ ਹੀ ਖਾਣ ਡਿਆ ਘਾਟੇ, ਤੇ ਸਰਕਾਰ ਕੋਈ ਫੂਡ ਪ੍ਰੋਸੈਸਿੰਗ ਪਲਾਂਟ ਲਾਵੇ ਤੇ ਸਾਡੀ ਵੀ ਉਹਦੀ ਸੁਣੀ ਜਾਵੇ ਕੋਈ। ਜ਼ਿਮੀਂਦਾਰ ਭਰਾਵਾਂ ਦੀ ਵੀ ਮੰਗ ਇਹ ਆ ਸਾਡੀ।
ਤਾਂ ਇਹ ਕਾਰਨ ਕੀ ਹੈਗਾ ਕਿ ਫਸਲਾਂ ਦੀ ਇੰਨੀ ਬੇਕਦਰੀ ਹੁੰਦੀ ਹੈ? ਕੀ ਲੋੜ ਤੋਂ ਵੱਧ ਅ, ਉਹ ਬੀਜ ਲਈ ਜਾਂਦੀ ਹੈ? ਕੀ ਕਾਰਨ ਆ? ਜਾਂ ਕਿਸਾਨ ਤੋਂ ਮੈਨੇਜਿੰਗ ਠੀਕ ਹੁੰਦਾ?
ਕਿਸਾਨ ਤੋਂ ਮੈਨੇਜਿੰਗ ਨਹੀਂ ਸਹੀ, ਕਿਸਾਨ ਮੈਨੇਜ ਕਰ ਰਿਹਾ ਪੂਰਾ ਜੀ। ਪਰ ਹੁਣ ਅੱਗੇ ਜਦੋਂ ਕਹਿੰਦੇ ਨਾ ਜੀ ਫਸਲੀ ਚੱਕਰ ਚੋਂ ਨਿਕਲੋ, ਝੋਨੇ ਕਣਕ ਦੇ ਚੱਕਰਾਂ ਚੋਂ ਨਿਕਲੋ, ਜਿਵੇਂ ਹੁਣ ਗੋਭੀ ਲਾ ਲਈ, ਕਿਸੇ ਨੇ ਗਾਜਰ ਲਾ ਲਈ, ਜਿਹੜੀ ਜਿਹੜੀ ਫਸਲ ਹੋਈ ਜਾਂਦੀ ਹੈ ਮੌਕੇ ਦੇ ਹਿਸਾਬ ਨਾਲ ਮੰਡੀ ਦੇ ਵਿੱਚ, ਸਮਝ ਲਓ ਜੀ ਸਮਝ ਤੋਂ ਬਾਹਰ ਹੀ ਹੋ ਜਾਂਦਾ ਕੰਮ, ਜਿੰਨਾ ਚਿਰ ਤੁਹਾਡੇ ਪਲਾਂਟ ਨਹੀਂ ਲੱਗਦੇ ਫੂਡ ਵਾਲੇ।
ਤੁਸੀਂ ਦੋ ਰੁਪਏ ਵੇਚ ਰਹੇ ਤੇ ਆਹ ਰੇਹੜੀ ਤੇ ਗਾਂ ਪੰਦਰਾਂ ਰੁਪਏ।
ਔਰ ਰੇਹੜੀ ਵਾਲਿਆਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਤੇ ਨਾ ਉੱਥੋਂ ਲਈ ਜਾਂਦੇ ਨੇ ਲੋਕ। ਅਸੀਂ ਜਦ ਕਿਸੇ ਨੂੰ ਕਹਿ ਦਈਏ ਨਾ ਵੀ ਤਿੰਨ ਵੀ ਲੈ ਲਾ ਸਾਡੇ ਕੋਲੋਂ, ਸਾਡੇ ਕੋਲੋਂ ਤਿੰਨ ਨਹੀਂ ਲੈਂਦਾ ਕੋਈ। ਇਹ ਸਮਝ ਲਓ ਤੁਸੀਂ ਜਾਂ ਲੋਕਾਂ ਦੀ ਕਮਜ਼ੋਰੀ ਹੈ ਤੇ ਜਾਂ ਸਾਡੀ ਕਮਜ਼ੋਰੀ ਹੈ ਕੋਈ ਕਿਸਾਨਾਂ ਦੀ।